ਅੱਜ ਬੜਾ ਜਿਹੜਾ ਸਿੱਖ ਇਤਿਹਾਸ ਹੈ, ਪਲੱਸ ਆਜ਼ਾਦੀ ਘੁਲਾਟੀਆਂ ਦਾ ਇਤਿਹਾਸ ਹੈ, ਅੱਜ ਦਾ ਦਿਨ ਇੱਕ ਬਹੁਤ ਖਾਸ ਮਹੱਤਤਾ ਰੱਖਦਾ ਹੈ।
ਸ਼ਹੀਦ ਊਧਮ ਸਿੰਘ ਨੇ, ਜਿਸ ਤਰ੍ਹਾਂ ਮੈਂ ਜ਼ਿਕਰ ਕਰ ਰਿਹਾ ਸੀ, ਕਿਸਾਨਾਂ ਬਾਰੇ ਗੱਲ ਕੀਤੀ, ਉਹਨਾਂ ਬਾਰੇ ਫਿਕਰਮੰਦ ਸੀ, ਔਰਤਾਂ ਬਾਰੇ ਗੱਲ ਕੀਤੀ, ਔਰਤਾਂ ਦੇ ਜ਼ੁਲਮਾਂ ਤੇ ਜਿਹੜਾ ਸੀ ਅੰਗਰੇਜ਼ੀ ਸਰਕਾਰ ਜ਼ੁਲਮ ਕਰ ਰਹੀ ਸੀ, ਉਹਦੇ ਬਾਰੇ ਗੱਲ ਕੀਤੀ।
ਅੱਜ ਦੇ ਦਿਨ ਸਾਡੇ ਮਹਾਨ ਸ਼ਹੀਦ ਸਰਦਾਰ ਊਧਮ ਸਿੰਘ ਜੀ ਹੁਣਾਂ ਨੂੰ ਫਾਂਸੀ ਦਿੱਤੀ ਗਈ ਸੀਗੀ ਔਰ ਇਹੋ ਜਿਹੀ ਸ਼ਹਾਦਤ ਕੋਈ ਦੁਨੀਆ ਦੇ ਵਿੱਚ ਮਿਸਾਲ ਨਹੀਂ ਹੈ।
ਔਰ ਉਹਨਾਂ ਦਾ ਜਿਹੜਾ ਸੀ ਦੇਸ਼ ਨੂੰ ਆਜ਼ਾਦ ਕਰਨਾ ਮੁੱਖ ਮਕਸਦ ਸੀ ਔਰ ਜਿਹੜੇ ਸਾਡੇ ਜ਼ੁਲਮ ਕਰ ਰਿਹਾ ਸੀ ਵਿਦੇਸ਼ੀ, ਉਹਨਾਂ ਨੂੰ ਇਹ ਇਹ ਦੱਸਣਾ ਸੀ ਬਾਬਾ ਸਾਹਿਬ ਦੇ
ਜਿਹੜੀ ਜ਼ਾਲਮ ਹਕੂਮਤ ਸੀ ਅੰਗਰੇਜ਼, ਜਿਨ੍ਹਾਂ ਨੇ ਨਿਹੱਥਿਆਂ ਤੇ ਗੋਲੀ ਚਲਾ ਕੇ ਲਾਸ਼ਾਂ ਦੇ ਢੇਰ ਲਾਤੇ, ਤੇ ਉਦੋਂ ਬੜੀ ਛੋਟੀ ਉਮਰ ਸੀ, ਉਦੋਂ ਹੀ ਕਸਮ ਖਾ ਲਈ ਕਿ ਮੈਂ ਇਹਨੂੰ ਛੱਡਣਾ ਨਹੀਂ, ਜਨਰਲ ਡਾਇਰ ਨੂੰ, ਇਹਦੇ ਜ਼ਿੰਮੇਵਾਰ ਨੂੰ।
ਅਸੀਂ ਸਾਰੇ ਕੌਮੀ ਏਕਤਾ ਨੂੰ ਗੁਰੂ ਵਾਲਿਆਂ ਨੂੰ ਮੰਨਿਆ।
ਔਰ ਕਿੰਨੀਆਂ ਮੁਸ਼ਕਲਾਂ, ਕਿੰਨੀਆਂ ਮੁਸੀਬਤਾਂ ਝੱਲ ਕੇ ਇੰਗਲੈਂਡ ਪਹੁੰਚ ਕੇ ਜਾ ਕੇ ਤੇ ਉਹਨਾਂ ਨੇ ਉਹ ਬਦਲਾ ਲਿਆ ਕੇ ਤੇ ਔਰ ਖਾਸ ਗੱਲ ਕਿ 20 ਸਾਲ ਆਪਣੀ ਜਿਹੜੀ ਦਿਲ ਦੀ ਬਦਲੇ ਦੀ ਅੱਗ ਸੀਗੀ, ਉਹਨੂੰ ਠੰਡਿਆ ਨਹੀਂ ਪੈਣ ਦਿੱਤਾ, ਨਹੀਂ ਤੇ 2-4 ਸਾਲ ਦਾ ਮਨ ਬਦਲ ਜਾਂਦਾ ਹੈ।
ਉਹਨੇ ਸਾਰੇ ਧਰਮਾਂ ਤੋਂ ਉੱਪਰ ਉੱਠ ਕੇ, ਸਾਰੇ ਜਾਤਾਂ ਤੋਂ ਉੱਪਰ ਉੱਠ ਕੇ ਜਿੰਨੇ ਅਸੀਂ ਸਿੱਖ ਨੇ ਸਾਡੇ ਤੇ ਰਾਜ ਊਧਮ ਸਿੰਘ ਨੇ ਇਹ ਚੜ੍ਹਦੀ ਕਲਾ ਸੀ। ਪਰ ਅੱਜ ਵੀ ਲੋੜ ਆ ਕਿ ਜੇ ਕੋਈ ਸ਼ਬਦ ਕਾਨੂੰਨ ਆਉਂਦਾ ਤਾਂ ਉਹ ਮੰਨ ਕਰਨ ਦੀ ਕੋਸ਼ਿਸ਼ ਕਰਨ। ਫੰਡਾਮੈਂਟਲ ਰਾਈਟਸ ਜਿਹੜੇ ਨੇ, ਉਹਨਾਂ ਨੂੰ ਖੋਹਣ ਦੀ ਕੋਸ਼ਿਸ਼ ਕਰਦਾ।
ਸੋ ਇਹ ਜਿਹੜੀ ਇਹੋ ਜਿਹੀ ਸ਼ਹਾਦਤ ਹੈ, ਦੁਨੀਆ ਤੇ ਕਿਤੇ ਮਿਸਾਲ ਨਹੀਂ ਹੈ।
ਤੇ ਆਪਾਂ ਅੱਜ ਵੀ ਜਾਗੀਏ, ਕਿਸਾਨ ਜਥੇਬੰਦੀਆਂ ਵੀ ਅੱਜ ਆਈਆਂ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਮੈਂ ਕੋਟ ਕੋਟ ਪ੍ਰਣਾਮ ਕਰਦਾ ਤੇ ਮੈਂ ਜਿਹੜਾ ਹੈ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਜਿਹੜਾ ਸ਼ਹੀਦਾਂ ਦਾ ਸੁਪਨਾ ਸੀਗਾ, ਜਿਨ੍ਹਾਂ ਬਾਰੇ ਜਾਨ ਦਿੱਤੀ ਹੈ, ਤੇ ਉਹਨਾਂ ਨੂੰ ਉਹਨਾਂ ਦੇ ਪੂਰਨਿਆਂ ਤੇ ਚੱਲੀਏ, ਉਹਨਾਂ ਤੋਂ ਸੇਧ ਲਈਏ ਵੀ ਉਹਨਾਂ ਦਾ ਆਜ਼ਾਦ ਭਾਰਤ ਕਿੱਦਾਂ ਦਾ ਭਾਰਤ ਸੀ।
ਹੁਣ ਮੈਂ ਬੇਨਤੀ ਕਰੂੰਗਾ ਕਿ ਰਾਜਿੰਦਰ ਪ੍ਰਤਾਪ ਸਿੰਘ ਜੀ, ਮੌਜੂਦਾ ਐਮਐਲਏ ਹਲਕਾ ਸੁਲਤਾਨਪੁਰ ਲੋਧੀ, ਉਹ ਵੀ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਔਰ ਇੱਕ ਜਿਹੜੀ ਮੈਂ ਬੇਨਤੀ ਪਹਿਲਾਂ ਵੀ ਕੀਤੀ ਆ, ਵਿਸਾਖੀ ਬਾਰ-ਬਾਰ ਮੈਂ ਕਰਾਂ ਬਈ ਬੁੱਤ ਦਾ ਜਿਹੜਾ ਚਿਹਰਾ ਫੋਟੋ ਵਿੱਚ ਨਜ਼ਰ ਆਉਣਾ ਚਾਹੀਦਾ।
ਚੀਮਾ ਸਾਹਿਬ, ਅੱਜ ਇੱਥੇ ਧੁੱਪੇ ਖੜੇ ਹੋ ਕੇ ਸਿਆਲਾਂ ਨੂੰ ਧੁੰਦ ਦੇ ਵਿੱਚ ਦਿਨ ਮਨਾਉਣੇ ਪੈਂਦੇ ਆ, ਤਾਂ ਇਹਦੇ ਲਈ ਕੋਈ ਇੰਤਜ਼ਾਮ ਨਹੀਂ ਹੋ ਸਕਦੇ?
ਮੈਂ ਅੱਜ ਹੀ ਮੈਨੂੰ ਸੁਸਾਇਟੀ ਨੇ ਜਿਹੜਾ ਉਹ ਦੱਸਿਆ ਤੇ ਮੈਂ ਅੱਜ ਹੀ ਜਿਹੜੀ ਹੈ ਇਹ ਗੱਲ ਕਰਕੇ ਪ੍ਰੋਸੈਸ ਜਿਹੜਾ ਸ਼ੁਰੂ ਕਰਾਂਗਾ ਔਰ ਬਣਨਾ ਚਾਹੀਦਾ ਇੱਥੇ ਜਿਹੜਾ ਸ਼ਹੀਦ ਊਧਮ ਸਿੰਘ ਜੀ ਉਹਨਾਂ ਦਾ ਹਾਲ ਬਣਨਾ ਚਾਹੀਦਾ ਔਰ ਇਹਨੂੰ ਵੀ ਜਿਹੜਾ ਉਹ ਠੀਕ ਕਰਨਾ ਚਾਹੀਦਾ।